ਦੁਨੀਆ ਦਾ ਹਰ ਬੱਚਾ ਬੱਚਾ ਸਿਕੰਦਰ ਮਹਾਨ ਨੂੰ ਜਾਣਦਾ ਹੈ, ਕਿਉਂਕਿ ਉਸ ਵਰਗਾ ਯੋਧਾ ਦੁਨੀਆ ਦੇ ਉੱਤੇ ਅੱਜ ਤੱਕ ਪੈਦਾ ਨਹੀਂ ਹੋਇਆ। ਉਸੇ ਯੋਧੇ ਦੇ ਦੇਸ਼ ਦੀ ਪਾਰਲੀਮੈਂਟ ਦੀ ਪੁਰਾਤਨ ਪਰੇਡ ਦਾ ਦੇਖਣ ਦਾ ਮੌਕਾ ਮੈਨੂੰ ਮਿਲਿਆ, ਜੋ ਪੁਰਾਣੇ ਸਮੇਂ ਦੀ ਤਰ੍ਹਾਂ ਹੁੰਦੀ ਹੈ। ਉਸੇ ਪਰੇਡ ਦਾ ਦ੍ਰਿਸ਼ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ ਹਾਂ।
ਤਰੀਕੇ ਦਾ ਸੈਰੇਮਨੀ ਟ੍ਰਿਬਿਊਟ ਦੇ ਰਿਹਾ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵਾਹਗਾ ਬਾਰਡਰ ਦੇ ਉੱਤੇ ਪਰੇਡ ਹੁੰਦੀ ਜਾਂ ਆਪਣੀ ਪਾਰਲੀਮੈਂਟ ਦੇ ਮੂਹਰੇ ਗਾਰਡ ਇੱਦਾਂ ਕਰਦੇ ਨੇ ਜਾਂ ਲੰਡਨ ਦੇ ਵਿੱਚ ਆਪਾਂ ਉਹਨਾਂ ਦੇ ਗਾਰਡ ਨੂੰ ਦੇਖਦੇ ਹਾਂ, ਉਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਇਹ ਕਿਸ ਤਰੀਕੇ ਦੇ ਨਾਲ ਇਹ ਦਿਨ ਰਾਤ ਇੱਥੇ ਕੋਈ ਨਾ ਕੋਈ ਗਾਰਡ ਆਪਣੀ ਪਾਰਲੀਮੈਂਟ ਦੀ ਨੂੰ ਆਨਰ ਦੇਣ ਦੇ ਲਈ ਇਸ ਤਰ੍ਹਾਂ ਦੀ ਡਿਊਟੀ ਉੱਤੇ ਲੱਗਿਆ ਰਹਿੰਦਾ ਹੈ। ਇਹ ਗ੍ਰੀਸ ਦੀ ਪਾਰਲੀਮੈਂਟ ਦਾ ਦ੍ਰਿਸ਼ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਵਾਹ, ਇਹ ਰਾਤ ਦੇ 11 ਵਜੇ ਹੋਏ ਨੇ ਤੇ ਇੱਥੇ ਕੋਈ ਪੁਲਿਸ ਵਾਲਾ ਨਹੀਂ। ਲੋਕ ਆਪ ਹੀ ਆਪਣੇ ਦੇਸ਼ ਦੀ ਰਿਸਪੌਂਸਿਬਿਲਟੀ ਨੂੰ ਦੇਖ ਰਹੇ ਨੇ। ਕੋਈ ਗੰਦ ਨਹੀਂ ਪਾ ਰਿਹਾ ਤੇ ਕੋਈ ਰੌਲਾ ਰੱਪਾ ਨਹੀਂ। ਤੇ ਇਹ ਆਪਣਾ ਗਾਰਡ ਆਫ ਆਨਰਸ 24 ਘੰਟੇ ਦਿੰਦੇ ਰਹਿੰਦੇ ਨੇ।
ਸਬਸਕ੍ਰਾਈਬ ਕਰਨਾ ਨਾ ਭੁੱਲੋ।